ਨਜ਼ਦੀਕੀ ਪਿੰਡ ਸੇਲਕੀਆਣੇ ਦੇ ਹਰਦੀਪ ਸਿੰਘ ਪੁੱਤਰ ਰਾਜਮਲ ਨੇ ਆਪਣੇ ਭਰਾ ਲਖਬੀਰ ਸਿੰਘ ਤੇ ਉਸਦੇ ਪਰਿਵਾਰ ਤੇ ਆਰੋਪ ਲਗਾਇਆ ਕਿ ਮੇਰੀ ਤੇ ਬੇਟਾ, ਘਰਵਾਲੀ ਦੀ ਡੰਡਿਆਂ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਜੋ ਸੀਸੀਟੀ ਕੈਮਰੇ ਵਿੱਚ ਕੈਦ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਸਬੰਧੀ ਲਖਬੀਰ ਸਿੰਘ ਦੀ ਪਤਨੀ ਨਿਰਲਜੀਤ ਕੌਰ ਵਾਸੀ ਸੇਲਕੀਆਣਾ ਨਾਲ ਸੰਪਰਕ ਕੀਤਾ, ਉਹਨਾਂ ਨੇ ਕਿਹਾ ਅਸੀਂ ਉਹਨਾਂ ਦੀ ਕੋਈ ਵੀ ਕੁੱਟਮਾਰ ਨਹੀਂ ਕੀਤੀ, ਉਹਨਾਂ ਨੇ ਮੇਰੇ ਘਰ ਵਾਲੇ ਦੀ ਕੁੱਟਮਾਰ ਕੀਤੀ ਤੇ ਮੇਰੇ ਕੱਪੜੇ ਪਾੜਦੇ ਤੇ ਮੇਰੇ ਹੱਥੀ ਪੈ ਗਏ ਤੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ ਜੋ ਸੀਸੀਟੀ ਕੈਮਰੇ ਵਿੱਚ ਰਿਕਾਰਡ ਹੈ। ਮੇਰੀ ਸੱਸ ਸੁਰਜੀਤ ਕੌਰ, ਮੇਰਾ ਜੇਠ ਹਰਦੀਪ ਸਿੰਘ, ਜਠਾਣੀ ਬਖਸੋ, ਉਸ ਦਾ ਬੇਟਾ ਜਸਮੀਤ ਸਿੰਘ ਕੁੱਟਮਾਰ ਮੇਰੀ ਰੋਜ਼ਾਨਾ ਕਰਦੇ ਹਨ ਤੇ ਉਸ ਦਾ ਬੇਟਾ ਜਸਮੀਤ ਸਿੰਘ ਮੇਰੇ ਉੱਤੇ ਬੁਰੀ ਨਜ਼ਰ ਰੱਖਦਾ ਹੈ। ਨਿਰਜਲਜੀਤ ਕੌਰ ਤੇ ਮਾਪਿਆਂ ਨੇ ਦੱਸਿਆ ਕਿ ਸਹੁਰਾ ਪਰਿਵਾਰ ਸਾਡੀ ਬੇਟੀ ਕੋਲੋਂ ਦਾਜ ਦੀ ਮੰਗ ਕਰਦਾ ਹੈ ਜੋ ਤਿਲ ਫੁੱਲ ਸਾਡੇ ਕੋਲ ਵਿਆਹ ਦੇ ਉੱਤੇ ਦੇ ਚੁੱਕੇ ਹਾਂ, ਸਾਢੇ ਪੰਜ ਬੇਟੀਆਂ ਹਨ। ਅਸੀਂ ਭਗਵੰਤ ਮਾਨ ਸਰਕਾਰ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਸਬੰਧੀ ਪੁਲਿਸ ਚੌਕੀ ਲਸਾੜਾ ਦੇ ਇੰਚਾਰਜ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਦੋਵਾਂ ਧਿਰਾਂ ਦੇ ਬਿਆਨ ਲੈ ਕੇ ਜੋ ਵੀ ਗਲਤ ਹੋਵੇਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਿਰਜਲਜੀਤ ਕੌਰ ਦੇ ਪਰਿਵਾਰ ਨੇ ਦੱਸਿਆ ਕਿ ਅਸੀਂ ਸੀਸੀਟੀ ਕੈਮਰਾ ਦੀਆਂ ਰਿਕਾਰਡਿੰਗਾਂ ਨੂੰ ਲਸਾੜਾ ਪੁਲਿਸ ਚੌਂਕੀ ਨੂੰ ਭੇਜ ਚੁੱਕੇ ਹਾਂ। Doaba news ਚੌਵੀ shan ਲਈ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਨਾਂ ਹਰ ਹਰਦੀਪ ਆ ਜੀ, ਮੈਂ ਪਿੰਡ ਸੇਲਕਾਣ ਤੋਂ।
ਤੁਸੀਂ ਸਿਵਲ ਹਸਪਤਾਲ ਦਾਖਲ ਹੋਏ ਤਾਂ ਕੀ ਕਾਰਨ ਹੈ ਤੁਹਾਡਾ ਲੜਾਈ ਝਗੜਾ ਕਿਹਨਾਂ ਹੋਇਆ?
ਮੇਰਾ ਮੇਰੇ ਛੋਟੇ ਭਰਾ ਨਾਲ ਹੋਇਆ ਸੀ। ਮੈਂ ਕੰਮ ਤੋਂ ਆਉਂਦਾ ਸੀ।
ਤੁਹਾਡੇ ਛੋਟੇ ਭਰਾ ਦਾ ਕੀ ਨਾਂ ਆ?
ਲਖਵੀਰ ਸਿੰਘ।
ਅੱਛਾ, ਲੜਾਈ ਝਗੜੇ ਦਾ ਕਾਰਨ ਕੀ ਆ?
ਕਾਰਨ ਮਾਤਾ ਨੂੰ ਮਾਰਦਾ ਕੁੱਟਦਾ ਸੀ ਰੋਜ਼ ਡੇਲੀ, ਗਾਲੀ ਗਲੋਚ ਵੀ ਕਰਦਾ ਸੀ, ਅੰਦਰ ਵੜ ਕੇ ਥੱਪੜ ਮਾਰਦਾ ਸੀ ਉਹਦੇ। ਠੀਕ ਹੈ ਵੀ ਮੇਰੇ ਘਰ ਵਾਲੀ ਸਮਝਾਉਣ ਗਈ ਉਹਨੂੰ ਵੀ ਲਖਵੀਰ ਨਾ ਕਰ ਤੂੰ, ਉਹ ਬੰਦੇ ਨੇ ਮੇਰੇ ਘਰ ਵਾਲੇ ਦੇ ਗਲਾਂ ਨੂੰ ਹੱਥ ਪਾ ਲਿਆ, ਉਹਦੇ ਮੱਥੇ ਦੇ ਉੱਤੇ ਡੰਡਾ ਮਾਰਿਆ।
ਤੁਹਾਡੇ ਇਲਾਕੇ 'ਚ ਅੱਗੇ ਕਿਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋ?
ਹਾਂਜੀ, ਮੇਰੇ ਘਰ ਦੇ ਮੂਹਰੇ ਜਗਤ ਰਾਮ ਦਾ ਘਰ ਆ, ਜੱਗਾ ਕਹਿੰਦੇ ਉਹਨੂੰ ਪਿੰਡ 'ਚ, ਫੌਜੀ ਆ ਉਹ, ਉਹਦੇ ਕੈਮਰੇ ਲੱਗੇ ਆ ਜੀ।
ਤੁਹਾਨੂੰ ਤੁਹਾਡਾ ਝਗੜਾ ਹੋਏ ਨੂੰ ਕਿੰਨੇ ਦਿਨ ਹੋ ਗਏ ਇੱਥੇ?
ਚਾਰ ਦਿਨ ਹੋ ਗਏ ਜੀ। ਇਸ ਤੋਂ ਪਹਿਲਾਂ ਵੀ ਝਗੜਾ ਹੋਇਆ ਸੀ ਮੇਰੇ ਬੇਟੇ ਦੇ, ਨੇ ਆਪਣੇ ਸਾਲੇ ਮੰਗਵਾ ਕੇ, ਚਾਰ ਮੁੰਡੇ ਸੀ ਉਹ, ਪੰਜਵਾਂ ਇਹ ਆਪ ਸੀ। ਉਹਨਾਂ ਨੇ ਮੇਰੇ ਘਰ ਆ ਕੇ ਮੇਰੇ ਬੇਟੇ ਦੇ ਸਿਰ ਦੇ ਵਿੱਚ ਕੜਿਆਂ ਨਾਲ ਹਮਲਾ ਕੀਤਾ, ਕੜੇ ਮਾਰੇ। ਮੇਰਾ ਬੇਟਾ ਉਦੋਂ ਚਲੋ ਸੂਝਵਾਨ ਪਿੰਡ ਦੇ ਪੰਚਾਇਤੀ ਵੀਰਾਂ ਦੇ ਕਰਕੇ ਸਾਡਾ ਫੈਸਲਾ ਹੋ ਗਿਆ ਵੀ ਚਲੋ ਛੱਡੋ, ਲੜਾਈ ਨਾ ਵਧਾਓ।
ਤੁਹਾਡੇ ਬਿਆਨ ਹੋ ਗਏ?
ਸਾਡੇ ਹਲੇ ਤੱਕ ਸਰ ਚਾਰ ਦਿਨ ਹੋ ਗਏ ਜੀ, ਬਿਆਨ ਹਾਲੇ ਤੱਕ ਨਹੀਂ ਹੋਈ।
ਤੁਸੀਂ ਦਾਖਲ ਕਿੱਥੇ ਹੋ?
ਦਾਖਲ ਮੈਂ ਫਿਲੌਰ ਸਿਵਲ ਹਸਪੀਟਲ ਵਿੱਚ।
ਤੁਸੀਂ ਕੀ ਮੰਗ ਕਰਦੇ ਹੋ?
ਮੇਰੇ ਤੋਂ ਤਾਂ ਸਰ ਇਹੀ ਮੰਗ ਆ, ਮੈਨੂੰ ਇਨਸਾਫ ਮਿਲੇ, ਮੈਂ ਆਪਣੇ ਬੱਚੇ ਦੇ ਜਿਹੜੇ ਸਿਰ 'ਤੇ ਸੱਟ ਲੱਗੀ ਆ ਉਹਦੀ ਭਰਪਾਈ ਹੋਵੇ, ਬਸ ਮੈਨੂੰ ਤਾਂ ਇਨਸਾਫ ਚਾਹੀਦਾ ਕਾਨੂੰਨ ਵੱਲੋਂ।
ਹੈਗਾ ਬਖਸ਼ੋ, ਸੇਲਕਿਆਣੇ ਦੇ ਰਹਿਣ ਵਾਲੇ, ਅਤੇ ਮੇਰੀ ਜਿਹੜੀ ਮਾਤਾ ਹੈ, ਮਾਤਾ ਮੇਰੀ ਦੀ ਕੁੱਟਮਾਰ ਕਰਦਾ ਸੀਗਾ ਮੇਰਾ ਦੇਰ ਛੋਟਾ ਲਖਵੀਰ।
ਤੇ ਉਹਨੂੰ ਮੈਂ ਛਡਾਉਣ ਗਈ ਤੇ ਇਹਨੇ ਮੇਰੇ ਨਾਲ ਛਾਤੀ ਨੂੰ ਹੱਥ ਪਾਇਆ, ਮੇਰੇ ਸਿਰ 'ਚ ਡੰਡਾ ਮਾਰਿਆ। ਤੀਵੀਂ ਆਦਮੀ ਦੋਨੇ ਹੀ ਸੀਗੇ ਇਹ, ਇਹਨਾਂ ਨੇ ਮੈਨੂੰ ਫੜਿਆ।
ਤੇ ਤੁਸੀਂ ਘਰ 'ਚ ਇਕੱਲੇ ਸੀ, ਬਾਕੀ ਹੈ ਨਹੀਂ ਸੀ ਇੱਥੇ?
ਘਰ 'ਚ ਹੈਗੇ ਸੀਗੇ, ਇਹਨਾਂ ਦੇ ਹੱਥੋਂ ਇਹਨਾਂ ਇੱਟਾਂ ਚਲਾਈਆਂ ਘਰ ਵਾਲੀ ਨੂੰ ਇਹਦੇ ਤੇ।
ਅੱਛਾ।
ਹਾਂਜੀ।
ਤੇ ਉਹਨਾਂ ਦੇ ਵਿੱਚ ਲੱਗੀਆਂ?
ਮੈਂ ਛਡਾਉਣ 'ਚ ਸੀਗੀ, ਮੈਨੂੰ ਇਹਨਾਂ ਨੇ ਫੜਿਆ ਆਣ ਕੇ। ਮੇਰੀ ਸੱਸ ਨੂੰ ਘੜੀਸਿਆ ਗਲੀ ਦੇ ਵਿੱਚ ਇਹਨਾਂ ਨੇ, ਘੜੀਸ ਕੇ ਉਹਦੀ ਇਹਦੀ ਘਰ ਵਾਲੀ ਨੇ ਵੀਡੀਓ ਬਣਾਈਆਂ। ਮੁ- ਮੁੰਡੇ ਨੇ ਘੜੀਸੇ ਪਾ ਪਾ ਮੇਰੀ ਸੱਸ ਨੂੰ ਖਿੱਚਿਆ ਇਹਨਾਂ ਨੇ ਗਲੀਆਂ ਦੇ ਵਿੱਚ।
ਤੁਸੀਂ ਹੁਣ ਕੀ ਮੰਗ ਕਰਦੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਕੀ
ਮੰਗ ਭਾਜੀ ਅਸੀਂ, ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ ਉਹਨਾਂ ਤੋਂ, ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਸਰ ਜੀ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਉਹ ਵੀ ਦਾਖਲੇ ਆ, ਉਹਨਾਂ ਦੇ ਸੱਟਾਂ ਲੱਗੀਆਂ ਕਿਤੇ?
ਉਹਨਾਂ ਦੇ ਪਤਾ ਨਹੀਂ ਸੱਟਾਂ ਦੇ ਸਾਨੂੰ ਪਤਾ ਨਹੀਂ, ਨਹੀਂ ਉਹ ਤਾਂ ਬੜੇ ਸੋਹਣੇ ਫਿਰਦੇ ਆ।
ਤੁਹਾਨੂੰ ਕੁੱਟਮਾਰ ਤੁਹਾਨੂੰ ਕਿੰਨ ਕਿੰਨ ਕੀਤੀ ਸੀ ਤੁਹਾਡੇ?
ਕੁੱਟਮਾਰ ਕੀਤੀ ਹੈ ਮੇਰੇ ਦੇਰ ਨੇ, ਮੇਰੀ ਦਰਾਣੀ ਨੇ।
ਤੇ ਹੋਰ ਵੀ ਸੀ ਨਾਲ ਉਹਨਾਂ ਦੇ ਕੋਈ?
ਨਹੀਂ, ਕੋਈ ਹੋਰ ਨਹੀਂ ਸੀ, ਦੋਨੇ ਹੀ ਸੀਗੇ।
ਤੁਹਾਡੀਆਂ ਪਹਿਲੇ ਲੜਾਈ ਹੋਈ ਪਹਿਲਾਂ?
ਹਾਂਜੀ, ਪਹਿਲਾਂ ਵੀ ਹੋਈ ਸੀ ਲੜਾਈ।
ਅੱਛਾ ਜੀ।
ਹਾਂਜੀ, ਪਹਿਲਾਂ ਵੀ ਪਹਿਲਾਂ ਵੀ ਸਿਰ ਪਾੜਿਆ ਇਹਨਾਂ ਨੇ ਮੇਰੇ ਮੁੰਡੇ ਦਾ।
ਪਤਾ
ਹਾਂਜੀ, ਆ ਦੂਜੀ ਵਾਰੀ ਸਿਰ ਫੇਰ ਪਾੜਤਾ। ਖਵਾੜੇ ਚੱਕ ਕੇ ਆਉਂਦਾ ਸਾਡੇ, ਜਦੋਂ ਵੀ ਆਉਂਦਾ ਹਥਿਆਰ ਚੱਕ ਕੇ ਆਉਂਦਾ ਘਰ।
ਕਹਿਣਾ ਚਾਹੁੰਦੀ ਹਾਂ ਜੀ, ਮੈਨੂੰ ਅੰਦਰ ਵੜ ਵੜ ਕੇ ਕੁੱਟਦਾ ਇਹ, ਵੀਡੀਓ ਬਣਾ ਬਣਾ ਕੇ ਇਹਨਾਂ ਨੂੰ ਸਹੁਰਿਆਂ ਨੂੰ ਪਾਉਂਦਾ।
ਕੌਣ ਕੁੱਟਦਾ?
ਮੇਰਾ ਲਖਵੀਰ।
ਤੁਹਾਡਾ ਕੀ ਨਾਂ ਆ?
ਮੇਰਾ ਨਾਂ ਸਰਜੀਤ ਕੌਰ ਹੈ ਜੀ।
ਤੁਹਾਡਾ ਕਿਹੜਾ ਪਿੰਡ ਆ?
ਆਹੀ ਸੇਲਕਿਆਣਾ।
ਤੁਸੀਂ ਇਸ ਸੰਬੰਧੀ ਦੱਸਿਆ ਨਹੀਂ ਕਦੇ ਪੁਲਿਸ ਨੂੰ ਜਾਂ ਕਿਸੇ ਹੋਰ ਅਧਿਕਾਰੀ ਨੂੰ ਦੱਸਿਆ?
ਪੁਲਿਸ 'ਚ ਕਈ ਵਾਰੀ ਸਾਡੀ ਸੁਣਾਈ ਨਹੀਂ ਹੋਈ ਜੀ, ਅਸੀਂ ਕਈ ਵਾਰੀ ਦਰਖਾਸਤਾਂ ਦਿੱਤੀਆਂ।
ਸੁਣਵਾਈ ਨਹੀਂ ਕਰਦੇ ਪੁਲਿਸ ਵਾਲੇ?
ਨਹੀਂ, ਸਾਡੀ ਸੁਣਾਈ ਨਹੀਂ ਹੋਈ। ਪੁਲਿਸ ਵਾਲੇ ਆਉਂਦੇ ਸੀ ਤੇ ਆ ਕੇ ਇਹਦੇ ਵੱਲ ਬਹਾ ਜਾਂਦੇ ਤੇ ਦੋਹਾਂ ਧਿਰਾਂ ਨੂੰ, ਜਾਣੀ ਕਿ ਸਾਨੂੰ ਨਹੀਂ। ਮੇਰਾ ਸੋਨਾ ਵੀ ਸਾਰਾ ਲੈ ਗਿਆ ਇਹ ਤੇ ਮੈਨੂੰ ਮਾਰ ਮਾਰ ਕੇ, ਕੁੱਟ-ਕੁੱਟ ਕੇ ਮੇਰੇ ਹੱਡ ਬੋਦੇ ਕਿਤੇ, ਮੇਰੇ ਵੀਡੀਓ ਬਣਾ ਬਣਾ ਕੇ ਸਹੁਰਿਆਂ ਨੂੰ ਪਾਉਂਦਾ।
ਤੁਸੀਂ ਕੀ ਮੰਗ ਕਰਦੇ ਹੋ ਮਾਨ ਸਰਕਾਰ ਤੋਂ ਹੁਣ?
ਇਹ ਮੰਗ ਮੰਗਦਾ, ਕਹਿੰਦਾ ਧੱਕੇ ਨਾਲ ਮੇਰਾ ਮੇਰੇ ਥਾਂ ਨੂੰ ਆ, ਮੇਰਾ ਥਾਂ ਸਾਡੇ ਨਾਲ ਆ ਥਾਂ, ਇਹਨੂੰ ਮੈਂ ਦਿੰਦੀ ਨਹੀਂ, ਮੈਨੂੰ ਕੁੱਟਦਾ ਜੀ, ਮਾਰਦਾ। ਮੈਂ ਬਹੁਤ ਦੁਖੀ ਹਾਂ ਇਸ ਵਕਤ।
ਮੇਰਾ ਨਾਮ ਜੀ ਨਿਰਜਲਜੀਤ ਕੌਰ ਆ। ਮੈਂ ਸੇਲਕਿਆਣੇ ਪਿੰਡ ਦੀ ਨੂੰਹ ਆ। ਮੇਰੇ ਉੱਪਰ ਹਮਲਾ ਕੀਤਾ ਗਿਆ ਹੈ ਮੇਰੇ ਜੇਠ ਵੱਲੋਂ, ਉਹਦੇ ਮੁੰਡੇ ਵੱਲੋਂ, ਮੇਰੀ ਜਠਾਣੀ ਵੱਲੋਂ ਅਤੇ ਮੇਰੀ ਸੱਸ ਵੱਲੋਂ। ਇਹਨਾਂ ਵੱਲੋਂ ਕਿਹਾ ਗਿਆ ਆ ਕਿ ਇਹ ਜਾਤੀਵਾਦ ਦਾ ਕਰਦੇ ਆ, ਇਹ ਚੂੜੀ ਚੂੜੀ ਆ ਅਤੇ ਕਦੇ ਸਾਨੂੰ ਥਾਂ ਬਾਰੇ ਸਾਡੇ ਉੱਪਰ ਹਮਲੇ ਕਰਦੇ ਆ ਕਿ ਸਾਨੂੰ ਥਾਂ ਨਹੀਂ ਦੇਣਾ ਆ, ਅਸੀਂ ਬੇਦਖਲ ਕਰਨਾ ਇਹਨਾਂ ਨੂੰ। ਕਦੇ ਕਹਿੰਦੇ ਆ ਕਿ ਇਹ ਸਾਨੂੰ ਦਾਜ ਦਹੇਜ ਨਹੀਂ ਦਿੰਦੇ।
ਜਿੱਦਾਂ ਉਹ ਆਰੋਪ ਲਾਉਂਦੇ ਵੀ ਸਾਡੀ ਕੁੱਟਮਾਰ ਕੀਤੀ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਅਸੀਂ ਕਿਸੇ ਨੇ ਵੀ ਕੁੱਟਮਾਰ ਕੁਛ ਨਹੀਂ ਕੀਤੀ। ਮੈਂ ਤਾਂ ਮੈਂ ਖੁਦ, ਤੁਹਾਨੂੰ ਲੱਗਦਾ ਮੈਂ ਮਾਰ ਸਕਦੀ ਉਹਨਾਂ ਦੇ? ਨਾ ਹੀ ਮੇਰੇ ਬੰਦੇ ਨੂੰ ਇਹਨਾਂ ਨੇ ਢਾਇਆ ਹੋਇਆ ਸੀ, ਮੇਰੇ ਹਸਬੈਂਡ ਨੂੰ। ਉਹਨਾਂ ਦੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਆ, ਜਲੰਧਰ ਦਾਖਲ ਨੇ ਉਹ।
ਉਹ ਕਹਿੰਦੇ ਜਦੋਂ ਵੀ ਹਮਲਾ ਕਰਦੇ ਤੇਜ਼ ਤਰ੍ਹਾਂ ਨਾਲ ਹਮਲਾ ਕਰਦੇ ਆ ਜਿਹੜੇ ਤੁਹਾਡੇ ਘਰ ਵਾਲੇ ਆ, ਲੱਕੀ ਆ। ਤੁਸੀਂ ਇਹਦੇ ਬਾਰੇ ਕੀ ਆਪਣਾ ਕਹਿਣਾ ਚਾਹੁੰਦੇ ਹੋ?
ਹਾਂਜੀ।
ਉਹਨਾਂ ਨੇ ਕੋਈ ਵੀ ਨਹੀਂ ਸੀ, ਉਹਨੇ ਇਹਨਾਂ ਨੇ ਮੇਰੇ ਜੇਠ ਨੇ ਉਹਨਾਂ ਨੂੰ ਬਾਹਰ ਬੁਲਾਇਆ ਕਿ ਹੁਣ ਸਾਡੀ ਕੰਧ ਹੋ ਗਈ ਆ, ਹੁਣ ਸਾਨੂੰ ਸਾਡਾ ਹਿੱਸਾ ਮਿਲ ਗਿਆ, ਕਹਿੰਦੇ ਹੁਣ ਤੂੰ ਬਾਹਰ ਆ, ਕਹਿੰਦਾ ਤੈਨੂੰ ਅਸੀਂ ਦੱਸਣਾ ਆ। ਜਦੋਂ ਮੈਂ ਪੰਚਾਇਤ ਵਾਲਿਆਂ ਨੂੰ ਕਾਲ ਕੀਤੀ ਕਿ ਭਾਜੀ ਸਾਡੇ ਨਾਲ ਇੱਦਾਂ ਹੋ ਰਿਹਾ ਆ ਕਿ ਤੁਸੀਂ ਆ ਕੇ ਦੇਖੋ ਇੱਥੇ, ਅਤੇ ਉਹ ਕਹਿੰਦੇ ਆ ਕਿ ਭਾਈ ਅਸੀਂ ਤਾਂ ਹੁਣ ਇੱਥੇ ਹੈ ਨਹੀਂ ਗੇ, ਅਸੀਂ ਬੰਦੇ ਭੇਜ ਦਿੰਦੇ ਹਾਂ। ਜਦੋਂ ਮੈਂ ਉਹਨਾਂ ਨੂੰ ਕਾਲ ਕੱਟ ਕੇ ਜਦੋਂ ਮੈਂ ਬਾਹਰ ਦੇਖਿਆ, ਉਹਨਾਂ ਨੇ ਇੱਕ ਨੇ ਸੱਬਲ ਚੱਕੀ ਹੋਈ ਸੀ, ਇੱਕ ਨੇ ਸੋਟੀ ਚੱਕੀ ਹੋਈ ਸੀ।
ਤੁਹਾਡਾ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਇਹਨਾਂ ਨਾਲ?
ਹਾਂਜੀ, ਪਹਿਲਾਂ ਵੀ ਥਾਂ ਕਰਕੇ ਹੀ ਹੋਇਆ ਸੀ, ਪਹਿਲਾਂ ਥਾਂ ਕਰਕੇ ਵੀ ਹੋਇਆ ਸੀ, ਉੱਤੋਂ ਦੀ ਮੈਨੂੰ ਜਾਤੀਵਾਦੀ ਦਾ ਜ਼ਿਆਦਾ ਕਹਿੰਦੇ ਪਏ ਸੀ।
ਤੁਸੀਂ ਹੁਣ ਇਲਾਜ ਲਈ ਕਿੱਥੇ ਦਾਖਲ ਹੋ?
ਅਸੀਂ ਫਿਲੌਰ
ਕਿਹੜੇ ਹਸਪਤਾਲ?
Civil hospital.
ਜਿਹੜੇ ਤੁਹਾਡੇ ਤੇ ਆਰੋਪ ਲਾਏ ਉਹ ਬੇਬੁਨਿਆਦ ਆ ਜਿਹੜੇ ਉਹਨਾਂ ਦਾ?
ਹਾਂਜੀ, ਇਹ ਕੁਛ ਵੀ ਨਹੀਂ ਗਾ। ਸਾਡੇ ਬਾਹਰ ਨਾ ਗਲੀ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਸਾਰੇ ਰਿਕਾਰਡ ਹੁੰਦੀ ਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਕਿੱਦਾਂ ਹੋਇਆ ਗਾ। ਮੇਰੇ ਕੱਪੜੇ ਲੀੜੇ ਪਾੜੇ ਗਏ ਆ, ਮੈਨੂੰ ਖਿੱਚਿਆ ਗਿਆ ਗਲੀਆਂ ਵਿੱਚ, ਮੇਰੇ ਪਿੱਛੇ ਭੱਜੇ ਫਿਰਦੇ ਰਹੇ ਆ ਸੋਟੀਆਂ ਲੈ ਕੇ। ਮੇਰੇ ਜੇਠ ਨੇ ਮੇਰੇ ਵਾਲ ਫੜੇ ਹੋਏ, ਕੇਸ ਫੜੇ ਹੋਏ ਸੀ, ਕੇਸਾਂ ਤੋਂ ਖਿੱਚਦਾ ਫਿਰਦਾ ਰਿਹਾ।
ਜਿਹੜੇ ਤੁਹਾਡੇ ਪ- ਪਿੰਡ ਸੀਸੀਟੀ ਕੈਮਰੇ ਲੱਗੇ, ਉਹਦੇ ਵਿੱਚ ਰਿਕਾਰਡਿੰਗ ਹੁੰਦੀ ਆ?
ਹਾਂਜੀ।
ਮੇਰਾ ਨਾਮ ਸੁਖਦੀਪ ਕੌਰ ਆ ਜੀ, ਪਿੰਡ ਸਾਡਾ ਦਖਾਣਵਰਦ, ਜ਼ਿਲ੍ਹਾ ਮੋਗਾ। ਮੇਰੀ ਬੇਟੀ ਸੇਲਕੀਆਣੇ ਪਿੰਡ ਵਿੱਚ ਵਿਆਹੀ ਹੋਈ ਹੈ, ਇੱਕ ਸਾਲ ਮੈਰਿਜ ਹੋਈ ਨੂੰ ਹਲੇ ਹੋਇਆਗਾ। ਤੇ ਪਰਿਵਾਰ ਸਾਰਾ, ਸਹੁਰਾ ਪਰਿਵਾਰ ਦਾਜ ਦੀ ਮੰਗ ਕਰਦੇ ਆ ਸਾਡੇ ਕੋਲ। ਦਾਜ ਅਸੀਂ ਜੋ ਵੀ ਸਾਥੋਂ ਬਣਦਾ ਸੀ ਅਸੀਂ ਜੋ ਦੇਤਾ। ਹੁਣ ਉਹ ਕਹਿੰਦੇ ਸਾਨੂੰ, ਸੱਸ ਕਹਿੰਦੀ ਮੈਨੂੰ ਬਾਲੀਆਂ ਨਹੀਂ ਪਾਈਆਂ, ਅਹ ਜੇਠ ਕਹਿੰਦਾ ਮੈਨੂੰ ਮੁੰਦੀ ਨਹੀਂ ਪਾਈ, ਮੇਰਾ ਮੁੰਡਾ ਕੱਲਾ ਕੱਲਾ, ਉਹਨੂੰ ਵੀ ਮੁੰਦੀ ਚਾਹੀਦੀ ਸੀ। ਸਾਡੇ ਕੋਲ ਇੰਨੀ ਤਮਾਨ ਹੈ ਨਹੀਂ ਗੀ ਜੀ। ਅਸੀਂ ਬਹੁਤ ਵਾਰੀ ਇਹਨਾਂ ਨੇ ਘੱਟ ਤੋਂ ਘੱਟ ਇੱਕ ਸਾਲ ਵਿੱਚ ਦੀ ਅੱਠ ਨੌ ਵਾਰੀ ਕਲੇਸ਼ ਕੀਤਾ ਮਾਰ, ਤੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰ ਦਿੰਦੇ ਵੀ ਕੋਈ ਗੱਲ ਨਹੀਂ ਜੀ, ਅਸੀਂ ਜਿੰਨੇ ਜੋਗੇ ਸੀਗੇ ਅਸੀਂ ਦੇਤਾ। ਪੰਜ ਸਾਡੇ ਬੇਟੀਆਂ ਨੇ, ਤੇ ਇਹਨਾਂ ਨੇ ਹੁਣ ਇਸ ਵਾਰ ਤਾਂ ਹੱਦਾਂ ਹੀ ਤੋੜਤੀਆਂ ਬਹੁਤ ਜ਼ਿਆਦਾ। ਮੇਰੀ ਧੀ ਦੇ ਨਾਲ ਕੁੱਟਮਾਰ ਕੀਤੀ ਆ, ਕੱਪੜਾ ਲੀੜੇ ਸਾਰੇ ਪਾੜਤੇ ਆ ਜੇਠ ਨੇ ਤੇ ਜੇਠ ਦੇ ਮੁੰਡੇ ਨੇ। ਖਿੱਚਾ ਧੂਈ ਬਹੁਤ ਜ਼ਿਆਦਾ ਕੀਤੀ। ਪਿੰਡ ਵਾਲੇ ਜੇ ਨਾ ਆਉਂਦੇ ਤਾਂ ਕੀ ਪ- ਮੇਰੀ ਬੇਟੀ ਦੇ ਨਾਲ ਰੇਪ ਕਰਨ ਦਾ ਇਹਨਾਂ ਦਾ ਪਲਾਨ ਵੀ ਸੀ। ਸਾਰਾ ਨਗਨ ਕਰਤਾ ਬੇਟੀ ਨੂੰ।
ਇਹ ਜੀ ਅਸੀਂ ਤਾਂ ਬਹੁਤ ਟਾਈਮ ਤੋਂ ਮਤਲਬ ਇਹਨਾਂ ਨੂੰ ਇਹੀ ਸਮਝਾ ਰਹੇ ਹਾਂ ਵੀ ਅਸੀਂ ਗਰੀਬ ਬੰਦੇ, ਅਸੀਂ ਕੁਝ ਨਹੀਂ ਦੇ ਸਕਦੇ ਗੇ। ਤੇ ਪਰ ਇਹ ਮੇਰੀ ਬੇਟੀ ਨੂੰ ਬਾਰ-ਬਾਰ ਇਹੀ ਗੱਲ ਦੇ ਉੱਤੇ ਟੌਰਚਰ ਕਰਦੇ ਆ, ਕੁੱਟਮਾਰ ਕਰਦੇ ਬਹੁਤ ਜ਼ਿਆਦਾ। ਐਤਕੀ ਤਾਂ ਜੀ ਇਹਨਾਂ ਨੇ ਸ਼ੱਕ ਮਟਾਤੀ ਹੈ ਪਿੰਡ ਦੇ ਵਿੱਚ, ਗਲੀਆਂ ਦੇ ਵਿੱਚ ਅਹ ਭਜਾ ਭਜਾ ਕੇ ਮੇਰੀ ਧੀ ਨੂੰ ਕੁੱਟਿਆ।
ਭਜਾ ਭਜਾ ਕੇ।
ਤੁਹਾਡੇ ਕੋਲ ਉਹਦੇ ਵਿੱਚ ਸੀਸੀਟੀ ਕੈਮਰੇ ਰਿਕਾਰਡਿੰਗ ਹੈ ਤੁਹਾਡੀ ਬੇਟੀ ਦੇ?
ਹਾਂਜੀ, ਰਿਕਾਰਡਿੰਗ ਸਾਡੇ ਕੋਲੇ ਸਾਰੇ ਪ੍ਰੂਫ ਪਏ ਆ ਜੀ।
ਹਾਂਜੀ, ਸਾਰਾ ਸਾਰੇ ਪ੍ਰੂਫ ਪਏ ਆ ਸਰ ਸਾਡੇ ਕੋਲ।
ਬਾਕੀ ਜੀ ਦਾਜ ਪਿੱਛੇ ਜੋ ਕੁਛ ਇਹ ਮੰਗਦੇ ਆ, ਉਹਦੀ ਵੀ ਸਾਡੇ ਕੋਲੇ ਰਿਕਾਰਡ ਪਏ ਆ।
ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ, ਮਾਨ ਸਰਕਾਰ ਕੋਲੋਂ ਕੀ?
ਅਸੀਂ
ਅਸੀਂ ਕਹਿੰਦੇ ਜੀ ਇਹਨਾਂ ਨੂੰ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਇਹਨਾਂ ਨੂੰ ਸਜ਼ਾ ਮਿਲੇ ਇਸ ਕੰਮ ਦੀ।
ਸਜ਼ਾ ਮਿਲੇ।
ਬਹੁਤ ਸਾਡੀ ਧੀ ਨਾਲ ਮੰਦਾ ਹਾਲ ਕੀਤਾ ਜੀ, ਜੇ ਜੋ ਵੀ ਦੇਖਦਾ
ਜੇ ਅਸੀਂ ਇਸ ਵਾਰ ਵੀ ਇਹਨਾਂ ਨੂੰ ਢਿੱਲੇ ਛੱਡਤਾ, ਸਾਡੀ ਧੀ ਦੇ ਨਾਲ ਕੋਈ ਵੀ ਅੱਤਿਆਚਾਰ ਇਹ ਕਰ ਸਕਦੇ ਆ।
ਕਰ ਸਕਦੇ ਆ। ਹਾਂਜੀ।
ਬਸ ਇੰਨਾ ਹੋ ਗਿਆ ਗੱਲ।